ਸੰਤ ਬਾਬਾ ਹਜਾਰਾ ਸਿੰਘ ਜੀ ਛੋਟੇ ਘੁੰਮਣਾ ਵਾਲੇ ਬਾਹਰੋਂ ਵੇਖਣ ਨੂੰ ਤਾਂ ਭਾਵੇਂ ਬਿਲਕੁਲ ਸਾਦੇ, ਸਧਾਰਨ ਜਿਹੀ ਸ਼ਖਸੀਅਤ ਲੱਗਦੇ ਸਨ, ਪਰ ਅੰਤਰ ਆਤਮੇ ਪੂਰਨ ਪੁਰਖ ਸਨ। ਕਮਾਈ ਬਹੁਤ ਵੱਡੀ ਸੀ। ਉਹ ਅਜਿਹੇ ਸੰਪੂਰਨ ਪੁਰਖ ਸਨ ਜਿਨ੍ਹਾਂ ਬਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਬਚਨ ਹਨ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿਨ ਨੇਹੁ ਲੱਗਾ ਰੱਬ ਛੇਤੀ ਦੇਖਨੇ ਵਿਚਾਰ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਹੇ। ਅਜਿਹੇ ਮਹਾਨ ਪੁਰਸ਼ਾਂ ਨੂੰ ਸੱਚੇ ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਦਾ ਵੀ ਮੁਥਾਜੀ ਨਹੀਂ ਹੁੰਦਾ। ਉਹ ਜੋ ਵੀ ਬੋਲਦੇ ਹਨ ਜਾਂ ਮਨ ਵਿੱਚ ਚਿਤਵਦੇ ਹਨ, ਉਹ ਪ੍ਰਭੂ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਭਗਤਾਂ ਕਾ ਬੋਲਿਆ ਪ੍ਰਵਾਨ ਹੈ, ਦਰਗਹਿ ਪਾਵੇ ਥਾਏ। ਭਗਤਾ ਤੇਰੀ ਟੇਕ ਰਤੇ ਸੱਚ ਨਾਹੀ। ਸੰਤ ਜੀ ਦਾ ਇੱਕ ਸ਼ਰਧਾਲੂ ਸੀ ਛੋਟੇ ਘੁੰਮਣ ਪਿੰਡ ਦਾ ਵਸਨੀਕ ਭਾਈ ਆਸਾ ਸਿੰਘ। ਉਸ ਦੇ ਪਿਤਾ ਦਾ ਨਾਮ ਸਰਦਾਰ ਪਾਲ ਸਿੰਘ ਸੀ। ਉਹ ਹਰ ਰੋਜ਼ ਸੰਤ ਜੀ ਦੇ ਕੋਲ ਆ ਕੇ ਬਹਿੰਦਾ, ਬਾਬਾ ਜੀ ਦੇ ਬਚਨ ਸੁਣਦਾ ਅਤੇ ਧੁਰ ਕੀ ਬਾਣੀ ਸਰਵਣ ਕਰਦਾ ਹੁੰਦਾ ਸੀ। ਉਸ ਦੇ ਸਰੀਰ ਨੂੰ ਅਧਰੰਗ ਹੋਇਆ ਸੀ, ਵਿਆਹਿਆ ਵੀ ਹੋਇਆ ਨਹੀਂ ਸੀ, ਇਸ ਲਈ ਉਸ ਦਾ ਧੀ ਪੁੱਤ ਆਦਿ ਕੋਈ ਨਹੀਂ ਸੀ। ਇੱਕ ਦਿਨ ਉਸ ਦੇ ਮਨ ਵਿੱਚ ਫੁਰਨਾ ਫੁਰਿਆ ਕਿ ਜੇਕਰ ਮੈਂ ਮਰ ਗਿਆ ਤਾਂ ਮੇਰੇ ਮਰਨ ਤੋਂ ਪਿੱਛੋਂ ਮੇਰਾ ਅਖੰਡ ਪਾਠ ਦਾ ਅਰਦਾਸ ਕੌਣ ਕਰਾਏਗਾ? ਪਤਾ ਨਹੀਂ ਕੋਈ ਕਰੇ ਜਾਂ ਨਾ ਕਰੇ। ਅਜਿਹਾ ਸੋਚ ਕੇ ਉਸਨੇ ਆਪਣੇ ਜਿਉਂਦੇ ਹੀ ਆਪਣੇ ਮਰਨ ਉਪਰੰਤ ਹੋਣ ਵਾਲੇ ਸ੍ਰੀ ਅਖੰਡ ਪਾਠ ਸਾਹਿਬ ਨੂੰ ਖੁਦ ਕਰਵਾਉਣ ਦਾ ਪੱਕਾ ਮਨ ਬਣਾ ਲਿਆ। ਉਸ ਦਾ ਵਿਚਾਰ ਸੀ ਕਿ ਉਹ ਆਪਣੇ ਜਿਉਂਦੇ ਸਰੀਰ ਵਿੱਚ ਹੀ ਖੁਦ ਸ੍ਰੀ ਅਖੰਡ ਪਾਠ ਕਰਵਾ ਲਵੇ, ਸੰਗਤਾਂ ਨੂੰ ਲੰਗਰ ਛਕਾ ਲਵੇ ਅਤੇ ਅੰਤਮ ਸਮੇਂ ਤੇ ਹੋਣ ਵਾਲੀ ਭੋਗ ਦੀ ਅਰਦਾਸ ਵੀ ਮਰਨ ਤੋਂ ਪਹਿਲਾਂ ਹੀ ਕਰਵਾ ਲਵੇ। ਦਿਨ ਪੱਕਾ ਨਿਸ਼ਚਿਤ ਕਰਕੇ ਉਸਨੇ ਆਪਣੇ ਘਰ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦਾ ਆਰੰਭ ਕਰਵਾ ਦਿੱਤਾ ਤੇ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਕੋਲ ਗਿਆ। ਜਾ ਕੇ ਬਾਬਾ ਜੀ ਨੂੰ ਸਾਰੀ ਗੱਲ ਦੱਸੀ ਤੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਅਖੰਡ ਪਾਠ ਦੇ ਭੋਗ ਤੇ ਜ਼ਰੂਰ ਆਇਓ। ਭੋਗ ਵਾਲੇ ਦਿਨ ਭੋਗ ਪੈਣ ਤੋਂ ਪਹਿਲਾਂ ਹੀ ਸੰਤ ਜੀ ਉਸ ਦੇ ਘਰ ਪਹੁੰਚ ਗਏ। ਅਰਦਾਸ ਦਾ ਵੇਲਾ ਹੋ ਗਿਆ। ਸੰਤ ਜੀ ਨੇ ਭਾਈ ਆਸਾ ਸਿੰਘ ਨੂੰ ਆਪਣੇ ਕੋਲ ਬੁਲਾਇਆ ਤੇ ਆਖਿਆ, ਆਸਾ ਸਿਆਂ, ਅਰਦਾਸ ਕਿਹੋ ਜਿਹੀ ਕਰਵਾਉਣੀ ਹੈ? ਆਸਾ ਸਿੰਘ ਨੇ ਕਿਹਾ, ਜਿਹੋ ਜਿਹੀ ਮਰਜ਼ੀ ਕਰਾ ਦਿਓ ਬਾਬਾ ਜੀ। ਸੰਤ ਜੀ ਨੇ ਫਿਰ ਦੁਬਾਰਾ ਪੁੱਛਿਆ ਤੇ ਆਖਿਆ, ਵੇਖ ਲੈ, ਅਜੇ ਵੇਲਾ ਆ, ਜਿਹੋ ਜਿਹੀ ਕਹੇਗਾ ਉਸੇ ਤਰ੍ਹਾਂ ਦੀ ਅਰਦਾਸ ਕਰਵਾ ਦੇਵਾਂਗੇ।
ਆਸਾ ਸਿੰਘ ਨੇ ਹੱਥ ਜੋੜ ਕੇ ਫਿਰ ਉਹੀ ਉੱਤਰ ਦਿੱਤਾ, ਅਰਦਾਸ ਹੀ ਕਰਨੀ ਹੈ, ਜਿਹੋ ਜਿਹੀ ਮਰਜ਼ੀ ਕਰ ਦਿਓ। ਤਾਂ ਉਸੇ ਵੇਲੇ ਸੰਤ ਜੀ ਨੇ ਅਰਦਾਸ ਕਰਨ ਵਾਲੇ ਸਿੰਘ ਨੂੰ ਕਹਿ ਦਿੱਤਾ, ਭਾਈ ਅਰਦਾਸ ਇੰਜ ਕਰ ਦੇ ਕਿ ਸਵਰਗਵਾਸੀ ਆਸਾ ਸਿੰਘ ਦਾ ਪਰਲੋਕ ਵਿੱਚ ਭਲਾ ਹੋਵੇ। ਬਾਬਾ ਜੀ ਦਾ ਬਚਨ ਮੰਨ ਕੇ ਅਰਦਾਸੀਏ ਸਿੰਘ ਨੇ ਇਹੋ ਹੀ ਅਰਦਾਸ ਕਰ ਦਿੱਤੀ, ਸਵਰਗਵਾਸੀ ਆਸਾ ਸਿੰਘ ਦਾ ਪਰਲੋਕ ਵਿੱਚ ਭਲਾ ਹੋਵੇ ਤੇ ਚੰਗੀ ਥਾਂ ਮਿਲੇ। ਤੇ ਅਗਲੇ ਦਿਨ ਭਾਈ ਆਸਾ ਸਿੰਘ ਜੀ ਪਰਲੋਕ ਸਿਧਾਰ ਗਿਆ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਸੰਤ ਬਾਬਾ ਹਜਾਰਾ ਸਿੰਘ ਜੀ ਦੇ ਬੋਲ ਸੱਚੇ ਹੋਏ। ਸਭ ਮਾਈ ਭਾਈ ਦੇ ਮੂੰਹੋਂ ਨਿਕਲ ਰਿਹਾ ਸੀ, ਧੰਨ ਬਾਬਾ ਹਜਾਰਾ ਸਿੰਘ ਜੀ, ਧੰਨ ਬਾਬਾ ਹਜਾਰਾ ਸਿੰਘ ਜੀ, ਧੰਨ ਬਾਬਾ ਹਜਾਰਾ ਸਿੰਘ ਜੀ, ਧੰਨ ਬਾਬਾ ਹਜਾਰਾ ਸਿੰਘ ਜੀ। ਰੱਬ ਦੇ ਪਿਆਰੇ ਭਗਤ ਜਨ ਜੋ ਵੀ ਮੂੰਹ ਤੋਂ ਬਚਨ ਬੋਲਦੇ ਹਨ, ਉਹ ਪੂਰੇ ਹੋ ਜਾਂਦੇ ਹਨ। ਉਹ ਸੰਸਾਰ ਵਿੱਚ ਪ੍ਰਸਿੱਧ ਹੋ ਜਾਂਦੇ ਹਨ। ਉਹਨਾਂ ਦੀ ਸੋਭਾ ਸਭ ਦੁਨੀਆ ਦੇ ਲੋਕ ਸੁਣਦੇ ਹਨ। ਪਰਮਾਤਮਾ ਆਪਣੇ ਪਿਆਰੇ ਭਗਤਾਂ ਦੀ ਆਪੇ ਹੀ ਇੱਜ਼ਤ ਰੱਖਦਾ ਹੈ। ਪਰਮਾਤਮਾ ਦੇ ਸੱਚੇ ਭਗਤ ਜਨ ਜੋ ਜੋ ਵੀ ਆਪਣੇ ਮਨ ਵਿੱਚ ਧਾਰਦੇ ਹਨ, ਪਰਮੇਸ਼ਰ ਜੀ ਉਸ ਨੂੰ ਤੁਰੰਤ ਹੀ ਪੂਰਾ ਕਰ ਦਿੰਦੇ ਹਨ। ਆਪੇ ਹੀ ਪ੍ਰਭ ਰਾਖਤਾ ਭਗਤਨ ਕੀ ਆਨ, ਜੋ ਜੋ ਚਿਤਵੇ ਸਾਧ ਜਨ ਸੋ ਲੇਤਾ ਮਾਨ। ਅਜਿਹੀ ਉੱਚੀ ਅਧਿਆਤਮਕ ਅਵਸਥਾ ਦੇ ਮਾਲਕ ਸਨ ਸੰਤ ਬਾਬਾ ਹਜਾਰਾ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।